ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸਵੇਰ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਔਰ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਧੰਨਵਾਦ ਕਰਦੇ ਹਾਂ ਉਸ ਮਹਾਨ ਖੁਦਾਵੰਦ ਦਾ ਜੋ ਦਇਆ ਦਾ ਸਾਗਰ ਔਰ ਕਿਰਪਾ ਕਰਨ ਵਾਲਾ ਮਹਾਨ ਪਰਮੇਸ਼ਰ ਹੈ। ਉਸ ਦੀ ਕਿਰਪਾ, ਉਸ ਦੀ ਆਸ਼ੀਸ਼ ਸਦਾ ਦੀ ਆ। ਜੋ ਵੀ ਜਨ ਉਸ ਮਹਾਨ ਪਰਮੇਸ਼ਰ ਦੇ ਨਾਮ ਤੇ ਭਰੋਸਾ ਰੱਖਦੇ ਆ, ਪ੍ਰਭੂ ਯਹੋਵਾ ਉਹਨਾਂ ਦੀ ਆਵਾਜ਼ ਨੂੰ ਸੁਣਦਾ ਤੇ ਉੱਤਰ ਦਿੰਦਾ ਆ। ਅੱਜ ਅਸੀਂ ਸਭ ਉਸ ਮਹਾਨ ਪ੍ਰਭੂ ਦੇ ਹਜ਼ੂਰ ਆਏ ਹਾਂ ਤਾਂ ਕਿ ਇਸ ਖੁਦਾ ਦੇ ਨਾਮ ਦੇ ਵਿੱਚ ਆਸ਼ੀਸ਼ ਨੂੰ ਪਾ ਸਕੀਏ। ਖੁਦਾ ਮਦਦਗਾਰ ਔਰ ਸੱਚਾ ਸਹਾਇਕ ਔਰ ਹਮੇਸ਼ਾ ਆਪਣੇ ਚਾਹਣ ਵਾਲਿਆਂ ਦੇ ਉੱਤੇ ਆਪਣੀ ਗ੍ਰੇਸ ਨੂੰ ਭੇਜਦਾ ਹੈ। ਅਸੀਂ ਸਭ ਖੁਦਾ ਦੇ ਵਿੱਚ ਬਹੁਤ ਬਲੈਸਡ ਹਾਂ। ਹਰ ਰੋਜ਼, ਹਰ ਪਲ, ਹਰ ਸਮੇਂ ਪਰਮੇਸ਼ਰ ਸਾਡੀ ਸੰਭਾਲ ਕਰਦਾ ਔਰ ਸਾਨੂੰ ਕਦੇ ਇਕੱਲਿਆਂ ਨਹੀਂ ਛੱਡਦਾ। ਉਹ ਖੁਦਾ ਸਾਨੂੰ ਆਪਣੇ ਨਾਮ ਦੇ ਵਸੀਲੇ ਬਦਲਣ ਦੇ ਮੌਕੇ ਦਿੰਦਾ ਆ ਔਰ ਹਮੇਸ਼ਾ ਕਹਿੰਦਾ ਕਿ ਜਦ ਵੀ ਤੂੰ ਮੈਨੂੰ ਪੁਕਾਰੇ ਤਾਂ ਮੈਂ ਤੈਨੂੰ ਸੁਣਾਂਗਾ ਤੇ ਤੇਰਾ ਉੱਤਰ ਦਵਾਂਗਾ। ਸੋ ਆਓ ਸਭ ਮਿਲ ਕੇ ਜਾਣਦੇ ਹਾਂ ਗਵਾਹੀਆਂ ਨੂੰ ਕਿ ਕਿਸ ਤਰ੍ਹਾਂ ਜਿਨ੍ਹਾਂ ਨੇ ਵੀ ਪ੍ਰਭੂ ਦੇ ਨਾਮ ਤੇ ਭਰੋਸਾ ਰੱਖਿਆ, ਪ੍ਰਭੂ ਨੇ ਸੱਚਮੁੱਚ ਉਹਨਾਂ ਦੀ ਆਵਾਜ਼ ਸੁਣੀ ਹੈ ਤੇ ਉਹਨਾਂ ਨੂੰ ਉੱਤਰ ਵੀ ਦਿੱਤਾ। ਖੁਦਾ ਸੱਚਮੁੱਚ ਮਦਦਗਾਰ ਆ। ਦੇਖਦੇ ਹਾਂ ਕਿਸ ਤਰ੍ਹਾਂ ਪਰਮੇਸ਼ਰ ਨੇ ਆਪਣੇ ਲੋਕਾਂ ਦੀ ਲਾਈਫ ਦੇ ਵਿੱਚ ਆਪਣੀ ਮਦਦ ਨੂੰ ਰਿਲੀਜ਼ ਕੀਤਾ। ਸੋ ਪਹਿਲੀ ਗਵਾਹੀ ਬ੍ਰਦਰ ਗੁਰਮੇਜ ਸਿੰਘ ਦੀ ਆ। ਉਹਨਾਂ ਦੇ ਬ੍ਰਦਰ ਬਹੁਤ ਜ਼ਿਆਦਾ ਬਿਮਾਰ ਹੋ ਗਏ ਸੀ। ਉਹ ਦੱਸਦੇ ਕਿ ਉਹਨਾਂ ਦਾ ਖੂਨ ਜਿਹੜਾ ਸੀ ਸਿਰਫ ਦੋ ਗ੍ਰਾਮ ਰਹਿ ਗਿਆ ਸੀਗਾ। ਉਹ ਬ੍ਰਦਰ ਆਲਮੋਸਟ ਮੈਂ ਕਹਾਂਗੀ ਕਿ ਪੈਂਤੀ ਸਾਲ ਤੱਕ ਦੇ ਹੋਣਗੇ ਉਹ, ਔਰ ਪੈਂਤੀ ਸਾਲ ਦੇ ਬੰਦੇ ਦੇ ਵਿੱਚ ਦੋ ਗ੍ਰਾਮ ਦਾ ਖੂਨ ਹੋਣਾ ਔਰ ਉਹਨਾਂ ਦੀ ਜਾਨ ਦੇ ਲਈ ਕਿੱਡਾ ਵੱਡਾ ਰਿਸਕ ਸੀ, ਕਿਉਂਕਿ ਇੱਕ ਬਾਡੀ ਨੂੰ, ਇੱਕ ਆਦਮੀ ਦੀ ਬਾਡੀ ਨੂੰ, ਇੱਕ ਅਡਲਟ ਪਰਸਨ ਦੀ ਬਾਡੀ ਨੂੰ ਅਸੀਂ ਜਾਣਦੇ ਹਾਂ ਵੀ ਬਾਰਾਂ ਤੋਂ ਚੌਦਾਂ ਗ੍ਰਾਮ ਖੂਨ ਨਾਰਮਲ ਆ। ਸੋ ਚੌਦਾਂ ਦੇ ਵਿੱਚੋਂ ਦੋ ਗ੍ਰਾਮ ਖੂਨ ਰਹਿ ਗਿਆ ਸੀ ਔਰ ਇਹ ਕਿੰਨੀ ਹੀ ਸੀਰੀਅਸ ਗੱਲ ਸੀ, ਕਿੰਨੀ ਹੀ ਦੁੱਖ ਦੀ ਗੱਲ ਸੀ। ਔਰ ਡਾਕਟਰ ਵੀ ਉਹਨਾਂ ਨੂੰ ਇਹੀ ਕਹਿ ਰਹੇ ਸੀਗੇ ਕਿ ਸਾਡੇ ਲਈ ਇਸ ਨੂੰ ਬਚਾਉਣਾ ਮੁਸ਼ਕਿਲ ਆ। ਮਤਲਬ ਉਹਨਾਂ ਦੇ ਮਨ 'ਚ ਕਾਫੀ ਤਰ੍ਹਾਂ ਦੇ ਵਹਿਮ ਤੇ ਡਰ ਪਾ ਰਹੇ ਸੀਗੇ। ਆਪਣੇ ਹਿਸਾਬ ਤੇ ਜੋ ਵੀ ਕਹਿ ਰਹੇ ਸੀ ਉਹ ਸਹੀ ਕਹਿ ਰਹੇ ਸੀਗੇ, ਪਰ ਉਹ ਪਰਿਵਾਰ ਇਸ ਕਰਕੇ ਕਾਫੀ ਚਿੰਤਾ 'ਚ ਸੀਗਾ। ਤਾਂ ਪਰਮੇਸ਼ਰ ਨੂੰ ਉਹਨਾਂ ਨੇ ਯਾਦ ਕੀਤਾ ਆਪਣੇ ਇਸ ਦੁੱਖ ਦੇ ਵੇਲੇ 'ਚ ਔਰ ਆਪਣੀ ਸਾਰੀ ਪਰੇਸ਼ਾਨੀ ਨੂੰ ਪ੍ਰਭੂ ਦੇ ਹਜ਼ੂਰ ਰੱਖਿਆ। ਤਾਂ ਉਹਨਾਂ ਨੇ ਵਿਸ਼ਵਾਸ ਦੇ ਨਾਲ ਪ੍ਰੇਅਰ ਲਾਈਨ ਨੰਬਰ 'ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਹਨਾਂ ਦੇ ਜਿੰਨੇ ਵੀ ਟੈਸਟ ਰਿਪੋਰਟਸ ਆਈਆਂ, ਸਭ ਨਾਰਮਲ ਆਈਆਂ ਔਰ ਦੱਸਦੇ ਆ ਕਿ ਉਹਨਾਂ ਦੇ ਪੈਸੇ ਦਾ ਵੀ ਸਭ ਅਰੇਂਜਮੈਂਟ ਹੋ ਗਿਆ ਔਰ ਉਸ ਭਰਾ ਦਾ ਖੂਨ ਵੀ ਪੂਰਾ ਹੋ ਗਿਆ। ਸਭ ਤੋਂ ਵੱਡੀ ਗੱਲ ਦੇਖੋ ਤੁਸੀਂ, ਕਿਸੇ ਬੰਦੇ ਦਾ ਖੂਨ ਬਣਨਾ ਬਹੁਤ ਵੱਡੀ ਗੱਲ, ਔਰ ਉਹ ਵੀ ਬਾਰਾਂ ਗ੍ਰਾਮ ਖੂਨ, ਜਾਂ ਫਿਰ ਕਹਿ ਸਕਦੇ ਹਾਂ ਜਿੰਨਾ ਵੀ ਉਹਨਾਂ ਦਾ ਖੂਨ ਚਾਹੀਦਾ ਸੀ ਉਹਨਾਂ ਦੀ ਬਾਡੀ ਨੂੰ, ਗਿਆਰਾਂ, ਦਸ, ਅੱਠ ਜਿੰਨਾ ਵੀ ਸੀ ਬਣਿਆ, ਪੂਰਾ ਖੂਨ ਬਣਿਆ, ਬਹੁਤ ਜਲਦੀ ਬਣਿਆ ਔਰ ਰਿਪੋਰਟਸ ਵੀ ਨਾਰਮਲ ਹੋਈਆਂ, ਪਰ ਨਾਲ ਨਾਲ ਬਾਡੀ ਵੀ ਨਾਰਮਲ ਹੋਈ, ਸਰੀਰ 'ਚੋਂ ਵੀ ਰੋਗ ਨਿਕਲੇ। ਔਰ ਸਭ ਤੋਂ ਗੁੱਡ ਨਿਊਜ਼ ਵਾਲੀ ਗੱਲ ਤਾਂ ਇਹ ਸੀ ਕਿ ਥੋੜ੍ਹੇ ਹੀ ਦਿਨਾਂ ਦੇ ਵਿੱਚ ਉਹੀ ਭਰਾ ਜਿਹਦੇ 'ਚ ਦੋ ਗ੍ਰਾਮ ਖੂਨ ਸੀ, ਉਹ ਉੱਠ ਕੇ ਕੰਮ ਧੰਦੇ ਜਾਣ ਲੱਗੇ, ਆਪਣਾ ਕੰਮ ਵੀ ਕਰਨ ਲੱਗੇ। ਦੇਖੋ ਕਿੰਨੀ ਹੀ ਅਦਭੁਤ ਗਵਾਹੀ ਕੀਤੀ ਖੁਦਾ ਨੇ ਉਹਨਾਂ ਦੀ ਲਾਈਫ 'ਚ। ਇਸ ਗਵਾਹੀ ਦੇ ਲਈ ਪੂਰਾ ਪਰਿਵਾਰ ਮਿਲ ਕੇ ਖੁਦਾ ਦਾ ਦਿਲ ਤੋਂ ਧੰਨਵਾਦ ਕਰਦੇ ਆ।
ਅਗਲੀ ਗਵਾਹੀ ਜਗਦੀਪ ਦੀ ਆ। ਇਸ ਬੱਚੇ ਨੂੰ ਬਹੁਤ ਜ਼ਿਆਦਾ ਬੁਖਾਰ ਹੋ ਗਿਆ ਸੀ ਔਰ ਉਹਨਾਂ ਦੀ ਬੁਖਾਰ ਬਹੁਤ ਜ਼ਿਆਦਾ ਹੋਣ ਕਰਕੇ ਬਾਡੀ ਦੇ ਵਿੱਚ ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਗਈ ਸੀ, ਜਿਸ ਕਰਕੇ ਉਸ ਬੱਚੇ ਦੀ ਲਾਈਫ ਕਾਫੀ ਰਿਸਕ ਵਿੱਚ ਸੀ। ਤਾਂ ਉਹਨਾਂ ਦੇ ਪਰਿਵਾਰ ਨੇ WhatsApp message ਦੇ ਉੱਤੇ ਬੋਲ ਕੇ ਆਪਣੀ ਪ੍ਰੇਅਰ ਰਿਕੁਐਸਟ ਪਾਈ। ਤਾਂ ਉਸੇ ਸਮੇਂ ਜਦ ਉਹਨਾਂ ਦੇ ਲਈ ਬੋਲ ਕੇ ਪ੍ਰਾਰਥਨਾ ਭੇਜੀ ਗਈ, ਉਹ ਦੱਸਦੇ ਆ ਕਿ ਬੱਚੇ ਦੀ ਬਾਡੀ ਰਿਕਵਰ ਕਰਨਾ ਸ਼ੁਰੂ ਹੋ ਗਈ ਔਰ ਥੋੜ੍ਹੇ ਦਿਨ ਦੇ ਵਿੱਚ ਬੱਚਾ ਬਿਲਕੁਲ ਠੀਕ ਹੋ ਗਿਆ, ਤੰਦਰੁਸਤ ਹੋ ਗਿਆ, ਹਰ ਬਿਮਾਰੀ, ਕਮਜ਼ੋਰੀ ਘਟੀ, ਇਨਫੈਕਸ਼ਨ ਤੋਂ ਆਜ਼ਾਦ ਹੋ ਗਿਆ। ਇਸ ਗਵਾਹੀ ਦੇ ਲਈ ਸਭ ਮਿਲ ਕੇ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਸੱਚਮੁੱਚ ਖੁਦਾ ਬਹੁਤ ਹੀ ਮਦਦਗਾਰ ਪਰਮੇਸ਼ਰ ਆ, ਸਹਾਇਕ ਆ, ਸਹਾਇਤਾ ਦੇ ਕੇ ਹਰ ਇੱਕ ਦੀ ਸ਼ਰਮਿੰਦਗੀ ਨੂੰ ਦੂਰ ਕਰਦਾ ਆ। ਔਰ ਜੋ ਵੀ ਉਸ ਪ੍ਰਭੂ ਦੇ ਨਾਮ 'ਚ ਆਉਂਦੇ ਆ, ਜਿਨ੍ਹਾਂ ਨੂੰ ਵੀ ਪਰਮੇਸ਼ਰ ਪੁਕਾਰਦਾ ਆ, ਸੌਰੀ ਪਰਮੇਸ਼ਰ ਚੁਣਦਾ ਆ, ਉਹਨਾਂ ਦੀ ਲਾਈਫ ਦੇ ਵਿੱਚ ਖੁਦਾ ਬਹੁਤ ਅਦਭੁਤ ਤਰੀਕੇ ਨਾਲ ਕੰਮ ਕਰਦਾ। ਜਿੰਨੇ ਵੀ ਖੁਦਾ ਨੂੰ ਪੁਕਾਰਦੇ ਆ, ਉਹਨਾਂ ਦੀ ਲਾਈਫ 'ਚ ਖੁਦਾ ਬਹੁਤ ਅਦਭੁਤ ਕੰਮ ਕਰਦਾ। ਜਿੰਨੇ ਵੀ ਪਰਮੇਸ਼ਰ ਦੀ ਆਗਿਆਕਾਰੀ ਵਿੱਚ ਚੱਲਦੇ ਆ, ਖੁਦਾ ਉਹਨਾਂ ਦੀ ਲਾਈਫ 'ਚ ਬਹੁਤ ਅਦਭੁਤ ਤਰੀਕੇ ਨਾਲ ਕੰਮ ਕਰਦਾ ਆ। ਸੋ ਸਾਨੂੰ ਚਾਹੀਦਾ ਕਿ ਅਸੀਂ ਖੁਦਾ ਦੇ ਨੇੜੇ ਆਈਏ ਤਾਂ ਕਿ ਉਹ ਪਰਮੇਸ਼ਰ ਸਾਡੀ ਆਵਾਜ਼ ਨੂੰ ਸੁਣੇ, ਸਾਨੂੰ ਉੱਤਰ ਦੇਵੇ, ਸਾਡੀ ਮਾਂਦਗੀ, ਸਾਡੀ ਸ਼ਰਮਿੰਦਗੀ ਤੋਂ ਛੁਡਾਵੇ ਔਰ ਸਾਡੀਆਂ ਜ਼ਿੰਦਗੀਆਂ, ਸਾਡੀ ਲਾਈਫ ਦੇ ਵਿੱਚ ਪਰਮੇਸ਼ਰ ਦੀ ਅਦਭੁਤ ਅਗਵਾਈ ਅਤੇ ਬਲੈਸਿੰਗ ਉਤਰੇ। ਸੋ ਆਓ ਸਭ ਮਿਲ ਕੇ ਜਾਣਾਂਗੇ ਸਵੇਰ ਦੇ ਵਚਨ ਨੂੰ। ਸੋ ਅੱਜ ਸਵੇਰ ਦਾ ਵਚਨ ਹੈਗਾ ਝੂਠੀ ਜ਼ੁਬਾਨ ਉੱਤੇ ਯਹੋਵਾ ਦਾ ਕ੍ਰੋਧ। ਇਹਦਾ ਟਾਈਟਲ ਕੀ ਆ? ਝੂਠੀ ਜ਼ੁਬਾਨ ਦੇ ਉੱਤੇ ਯਹੋਵਾ ਦਾ ਕ੍ਰੋਧ। ਸੋ ਐਸਾ ਕੋਈ ਬੰਦਾ ਨਹੀਂ ਆ ਜਿਹੜਾ ਯਹੋਵਾ ਦੇ ਕ੍ਰੋਧ ਤੋਂ ਬਚੇ ਉਦੋਂ ਜਦੋਂ ਉਹਦੇ ਪਾਪ ਬਹੁਤ ਜ਼ਿਆਦਾ ਵੱਧ ਗਏ ਹੋਣ। ਸਾਡੇ ਵਿੱਚੋਂ ਹਰੇਕ ਹੀ ਬੰਦਾ ਇਹੋ ਜਿਹਾ ਜਿਹਦੇ ਤੋਂ ਜਾਣੇ ਅਣਜਾਣੇ ਵਿੱਚ ਕਦੇ ਨਾ ਕਦੇ ਨਹੀਂ ਪਰ ਬਹੁਤ ਵਾਰ ਅਨੇਕਾਂ ਹੀ ਗੁਨਾਹ ਹੋ ਜਾਂਦੇ ਆ। ਸੋ ਜਦ ਸਾਥੋਂ ਗੁਨਾਹ ਹੋ ਜਾਂਦੇ ਆ ਤੇ ਇਹ ਵੀ ਬੜੀ ਲਾਜ਼ਮੀ ਜਿਹੀ ਗੱਲ ਆ ਵੀ ਸਾਨੂੰ ਉਹਨਾਂ ਦੇ ਲਈ ਤੌਬਾ ਦੀ ਵੀ ਚਾਹੀਦੀ ਆ, ਪਰ ਅਸੀਂ ਤੌਬਾ ਨਹੀਂ ਕਰਦੇ, ਅਸੀਂ ਉਸ ਗੁਨਾਹਾਂ ਤੋਂ ਭੱਜ ਜਾਂਦੇ ਹਾਂ। ਔਰ ਅਸੀਂ ਕੀ ਕਹਿੰਦੇ ਵੀ ਇਹ ਕਿੱਡੀ ਕੁ ਗੱਲ ਆ, ਇਹ ਤਾਂ ਸਾਰੀ ਦੁਨੀਆ ਕਰਦੀ ਆ, ਝੂਠ ਕਿਹੜਾ ਨਹੀਂ ਬੋਲਦਾ, ਝੂਠ ਤਾਂ ਅੱਜ ਕੱਲ੍ਹ ਪਾਸਟਰ ਵੀ ਬੋਲੀ ਜਾਂਦੇ, ਫਿਰ ਕੀ ਹੋ ਗਿਆ ਜੇ ਮੈਂ ਬੋਲ ਲਿਆ ਤਾਂ ਇੱਥੇ ਸਾਰੀ ਦੁਨੀਆ ਦਾ ਇਹੀ ਹਾਲ ਆ। ਅਸੀਂ ਆਪਣੀ ਗਲਤੀ ਛੁਪਾਉਣ ਦੇ ਲਈ ਹੋਰਾਂ ਦੇ ਸਿਰ ਗਲਤੀਆਂ ਮੜ੍ਹਦੇ ਹਾਂ। ਅਸੀਂ ਬਚ ਜਾਈਏ ਇਸ ਲਈ ਅਸੀਂ ਹੋਰਾਂ ਨੂੰ ਫਸਾਉਂਦੇ ਹਾਂ। ਸਾਡੀ ਲਾਈਫ ਦੇ ਵਿੱਚੋਂ ਪਰਮੇਸ਼ਰ ਦਾ ਕ੍ਰੋਧ ਘਟੇ, ਅਸੀਂ ਕਹਿੰਦੇ ਵੀ ਅਸੀਂ ਤਾਂ ਮਰੀਏ ਮਰੀਏ ਨਾਲ ਉਹ ਕਿਉਂ ਬਚੇ, ਉਹਨੂੰ ਵੀ ਅਸੀਂ ਨਾਲ ਲੈ ਕੇ ਡੁੱਬਾਂਗੇ। ਸੋ ਅਸੀਂ ਇਹੋ ਜਿਹੇ ਲੋਕ ਹਾਂ, ਜੇ ਅਸੀਂ ਕਹਿੰਦੇ ਨਾ ਕਿ ਜੇ ਸਾਨੂੰ ਕੋਈ ਕਹਿੰਦਾ ਨਾ ਤੇਰੀ ਆਹ ਗਲਤੀ ਸੀ ਤੈਨੂੰ ਤਾਂ ਸਜ਼ਾ ਮਿਲੀ, ਅਸੀਂ ਕਹਿੰਦੇ ਬਾਕੀ ਕਿੱਡੇ ਕੁ ਧੋਤੇ ਹੋਏ ਆ, ਬਾਕੀ ਕਿੱਡੇ ਕੁ ਪਵਿੱਤਰ ਆ, ਬਾਕੀਆਂ ਦੀਆਂ ਲਾਈਫਸ ਕਿੰਨੀਆਂ ਕੁ ਸਹੀ ਆ, ਸਾਰੀ ਦੁਨੀਆ ਹੀ ਬੋਲੀ ਆਉਂਦੀ ਆ। ਜੇ ਝੂਠਿਆਂ ਨੂੰ ਸਜ਼ਾ ਮਿਲੇ ਤਾਂ ਫਿਰ ਹੁਣ ਤੱਕ ਤਾਂ ਸਾਰੀ ਦੁਨੀਆ ਖਤਮ ਹੋ ਜਾਣੀ ਸੀ, ਕਿਉਂਕਿ ਸੱਚਾ ਤਾਂ ਰੱਬ ਤੋਂ ਬਿਨਾਂ ਕੋਈ ਵੀ ਨਹੀਂ ਹੈਗਾ ਅੱਜ ਕੱਲ੍ਹ। ਫਿਰ ਅਸੀਂ ਕਹਿੰਦੇ ਹਾਂ, ਇਹਦਾ ਮਤਲਬ ਸਾਨੂੰ ਇਹ ਪਤਾ ਲੱਗਦਾ ਵੀ ਅਸੀਂ ਖੁਦ ਗੁਨਾਹ ਕੀਤੇ ਕੀਤੇ, ਪਰ ਅਸੀਂ ਇਹ ਕਹਿੰਦੇ ਹਾਂ ਵੀ ਸਾਨੂੰ ਸਜ਼ਾ ਮਿਲਣੀ ਕਾਹਦੀ, ਮਤਲਬ ਸਾਰੇ ਦਾ ਸਜ਼ਾ ਕਰ ਲਓ, ਕ- ਪਾਪ ਕਰ ਲਓ, ਇੱਥੇ ਬਾਕੀ ਦੁਨੀਆ ਵੀ ਫਿਰਦੀ ਆ। ਇੱਕ ਤਾਂ ਅਸੀਂ ਗੁਨਾਹ ਕੀਤਾ, ਨਾਲ ਅਸੀਂ ਹੋਰਾਂ ਨੂੰ ਵੀ ਇਨਕਰੇਜ ਕਰਦੇ ਹਾਂ ਵੀ ਕੋਈ ਕੁਛ ਨਹੀਂ ਕਹਿੰਦਾ, ਕੋਈ ਪਾਪੀਆਂ ਨੂੰ ਸਜ਼ਾ ਨਹੀਂ ਮਿਲਦੀ, ਪਰ ਮਿਲਦੀ ਆ ਜਿਹੜੇ ਝੂਠ ਵੀ ਬੋਲਦੇ ਆ। ਹੁਣ ਝੂਠ ਬੋਲਣਾ ਸਾਨੂੰ ਲੱਗਦਾ ਵੀ ਇਹ ਤਾਂ ਬੜੀ ਆਮ ਜਿਹੀ ਗੱਲ ਆ, ਤੇ ਇਹਦੀ ਕਿਹਨੇ ਸਜ਼ਾ ਦੇਣੀ ਆ, ਕਿਵੇਂ ਮਿਲਦੀ ਆ, ਕਿੰਨੀ ਮਿਲਦੀ ਆ, ਕਿਹਨੂੰ ਕਿਹਨੂੰ ਮਿਲਦੀ ਆ, ਕੌਣ ਦਿੰਦਾ ਆ, ਉਹ ਸਭ ਜਾਣਨ ਦੇ ਲਈ ਪੜ੍ਹਦੇ ਅੱਜ ਸਵੇਰ ਦਾ ਵਚਨ ਹੈ ਯਰਮੀਆ ਅਧਿਆਏ ਨੌਂ ਉਹਦੀ ਛੇ ਤੋਂ ਲੈ ਕੇ ਨੌਂ ਨੰਬਰ ਆਇਤ। ਧੋਖੇ ਦੇ ਕਾਰਨ ਉਹ ਮੇਰੇ ਜਾਣਨ ਤੋਂ ਇਨਕਾਰ ਕਰਦੇ ਹਨ, ਯਹੋਵਾ ਦਾ ਵਾਕ ਹੈ। ਇਸ ਲਈ ਸੈਨਾ ਦਾ ਯਹੋਵਾ ਇਸ ਤਰ੍ਹਾਂ ਆਖਦਾ ਹੈ, ਵੇਖੋ ਮੈਂ ਉਹਨਾਂ ਨੂੰ ਤਾਵਾਂਗਾ ਅਤੇ ਉਹਨਾਂ ਨੂੰ ਪਰਖਾਂਗਾ। ਆਪਣੀ ਪ੍ਰਜਾ ਲਈ ਮੇਰੇ ਅੱਗੇ ਕਰਨ ਨੂੰ ਹੋਰ ਕੀ ਹੈ? ਉਹਨਾਂ ਦੀ ਜੀਭ ਮਾਰ ਸੁੱਟਣ ਵਾਲਾ ਤੀਰ ਹੈ, ਉਹ ਧੋਖੇ ਦੀ ਗੱਲ ਕਰਦੀ ਹੈ। ਹਰੇਕ ਆਪਣੇ ਮੂੰਹ ਤੋਂ ਆਪਣੇ ਗੁਆਂਢੀ ਨੂੰ ਸ਼ਾਂਤੀ ਆਖਦਾ ਹੈ, ਪਰ ਆਪਣੇ ਦਿਲ ਵਿੱਚ ਉਹ ਉਸ ਦੀ ਤਾੜ ਵਿੱਚ ਲੱਗਾ ਰਹਿੰਦਾ ਹੈ। ਯਹੋਵਾ ਦਾ ਵਾਕ ਹੈ, ਕੀ ਇਸ ਗੱਲ ਦੇ ਕਾਰਨ ਮੈਂ ਉਹਨਾਂ ਦੀ ਖਬਰ ਨਾ ਲਵਾਂਗਾ? ਕੀ ਅਜਿਹੀ ਕੌਮ ਤੋਂ ਮੇਰੀ ਜਾਨ ਬਦਲਾ ਨਾ ਲਵੇਗੀ? ਹਾਲੇਲੂਇਆ। ਸੋ ਇੱਥੇ ਚਾਰ ਆਇਤਾਂ ਆ ਤੇ ਚਾਰੇ ਆਇਤਾਂ ਸਾਨੂੰ ਬਹੁਤ ਬੈਸਟ ਤਰੀਕੇ ਨਾਲ ਸਿਖਾਉਂਦੀਆਂ। ਸਭ ਤੋਂ ਪਹਿਲਾਂ ਕਹਿੰਦਾ ਧੋਖੇ ਦੇ ਕਾਰਨ ਉਹ ਮੇਰੇ ਜਾਣਨ ਤੋਂ ਵੀ ਇਨਕਾਰ ਕਰਦੇ ਆ। ਕਹਿੰਦਾ ਉਹਨਾਂ ਦੇ ਮਨਾਂ 'ਚ ਧੋਖਾ ਆ, ਉਹਨਾਂ ਦੇ ਮਨਾਂ 'ਚ ਫਰੇਬ ਆ, ਉਹਨਾਂ ਦੇ ਮਨਾਂ 'ਚ ਕਿਤੇ ਨਾ ਕਿਤੇ ਲਾਲਚ ਆ। ਮੈਂ ਐਸੇ ਕਈ ਪਰਿਵਾਰ ਦੇਖੇ ਆ ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਲੋਕ ਕਹਿੰਦੇ ਆ ਭਈ ਜਦੋਂ ਤੁਸੀਂ ਸਾਡੇ ਘਰੇ ਆਓ ਨਾ, ਤੇ ਜੇ ਕੋਈ ਸਾਡੇ ਘਰੇ ਆ ਵੀ ਜਾਵੇ ਤਾਂ ਤੁਸੀਂ ਇਹ ਨਹੀਂ ਕਹਿਣਾ ਵੀ ਅਸੀਂ ਪਾਸਟਰ ਆ, ਅਸੀਂ ਕਹਿ ਦਾਂਗੇ ਵੀ ਇਹ ਸਾਡੇ ਰਿਸ਼ਤੇਦਾਰ ਹੀ ਆਏ ਆ, ਜਾਂ ਫਿਰ ਉਹਨਾਂ ਨੇ ਕਹਿਣਾ ਸਾਡੇ ਇੱਥੇ ਕਿਸੇ ਨੂੰ ਪਤਾ ਨਹੀਂ ਹੈਗਾ ਭਈ ਅਸੀਂ ਮਸੀਹ ਨੂੰ ਮੰਨਦੇ ਹਾਂ, ਜਦੋਂ ਤੁਸੀਂ ਆਓ ਤਾਂ ਕਿਤੇ ਰਾਹ 'ਚ ਕਿਸੇ ਨੂੰ ਪੁੱਛਿਓ ਨਾ, ਸਾਡੇ ਘਰ ਬਾਰੇ ਨਾ ਪਤਾ ਲੱਗੇ ਤਾਂ ਸਾਨੂੰ ਹੀ ਫੋਨ ਕਰਕੇ ਪੁੱਛ ਲਿਓ। ਕਈ ਲੋਕ ਐਸੇ ਆ ਜਿਹੜੇ ਕਹਿਣਗੇ ਸਾਡੀਆਂ ਗਵਾਹੀਆਂ ਤਾਂ ਦੱਸ ਦਿਓ ਪਰ ਸਾਡਾ ਨਾਮ ਨਾ ਦੱਸਿਓ ਵਿੱਚ, ਕਿਉਂਕਿ ਸਾਡੇ ਰਿਸ਼ਤੇਦਾਰਾਂ ਨੂੰ ਕਿਸੇ ਨੂੰ ਪਤਾ ਨਾ ਲੱਗ ਜਾਵੇ ਵੀ ਇਹ ਵੀ ਖੁਦਾ ਦੇ ਭਵਨ 'ਚ ਜਾਂਦੇ ਆ। ਬਹੁਤੇ ਐਸੇ ਲੋਕ ਆ ਜਿਹੜੇ ਦੁਨੀਆ ਦੇ ਡਰ ਤੋਂ ਪਰਮੇਸ਼ਰ ਦਾ ਨਾਮ ਮੰਨਣ ਤੋਂ ਇਨਕਾਰ ਕਰ ਦਿੰਦੇ ਆ। ਜਿੱਦਾਂ ਹੁਣ ਬਹੁਤੇ ਸਿੱਖਾਂ ਦੇ ਦੁਆਰਾ ਬੜੇ ਮਸੀਹਾਂ ਦੇ ਉੱਤੇ ਵਿਰੋਧ ਕੀਤਾ ਜਾਂਦਾ ਨਾ, ਤਾਂ ਬੜੇ ਲੋਕ ਇਸ ਗੱਲ ਤੋਂ ਕਹਿੰਦੇ ਵੀ ਨਹੀਂ ਅਸੀਂ ਤਾਂ ਮਸੀਹ ਨਹੀਂ ਹੈਗੇ, ਅਸੀਂ ਨਹੀਂ ਮਸੀਹ ਹੈਗੇ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਲੋਕ ਸਾਨੂੰ ਮਾਰ ਨਾ ਦੇਣ। ਪਰ ਮੈਂ ਕਹਾਂਗੀ ਕੋਈ ਸਾਨੂੰ ਥੱਪੜ ਨਾ ਮਾਰ ਸਕਦਾ ਕਿ ਸਾਨੂੰ ਗੋਲੀ ਨਾਲ ਪਹਿਲਾਂ ਮਾਰਾਂਗੇ। ਸਾਨੂੰ ਗੋਲੀ ਦਾ ਜ਼ਿਆਦਾ ਡਰ ਹੁੰਦਾ ਕਿ ਥੱਪੜ ਦਾ। ਅਸੀਂ ਸੌ ਥੱਪੜ ਵੀ ਖਾ ਲਈਏ ਅਸੀਂ ਮਰਦੇ ਨਹੀਂ, ਤੇ ਗੋਲੀ ਸਾਨੂੰ ਇੱਕ ਵੀ ਵੱਜ ਜੇ ਨਾ ਪਿਸਟਲ ਵਾਲੀ ਤਾਂ ਅਸੀਂ ਮਰ ਜਾਂਗੇ। ਤਾਂ ਸਾਨੂੰ ਸਭ ਤੋਂ ਜ਼ਿਆਦਾ ਡਰ ਕਿਹਦਾ ਹੋਊਗਾ? ਗੋਲੀ ਦਾ ਹੋਊਗਾ। ਤਾਂ ਮੈਂ ਕਹਿੰਦੀ ਹਾਂ ਲੋਕਾਂ ਦੀ ਮਾਰ ਤਾਂ ਥੱਪੜ ਵਰਗੀ ਹੈ, ਪਰ ਯਹੋਵਾ ਦੀ ਮਾਰ ਸਨਾਈਪਰ ਤੋਂ ਵੀ ਭੈੜੀ ਹੈ। ਯਹੋਵਾ ਦੀ ਮਾਰ ਉਸ ਬੰਦੂਕ ਚੋਂ ਨਿਕਲੀ ਹੋਈ ਗੋਲੀ ਨਾਲੋਂ ਵੀ ਭੈੜੀ ਹੈ ਤੇ ਜ਼ਿਆਦਾ ਦਰਦਨਾਕ ਆ। ਇਸ ਕਰਕੇ ਸਾਨੂੰ ਦੁਨੀਆ ਦਾ ਡਰ ਹੋਣ ਤੇ ਨਾਲੋਂ ਜ਼ਿਆਦਾ ਡਰ ਯਹੋਵਾ ਦਾ ਚਾਹੀਦਾ ਆ।
ਭਈ ਜੇ ਯਹੋਵਾ ਨੂੰ ਪਤਾ ਲੱਗ ਗਿਆ ਵੀ ਇਹ ਮੇਰੇ ਹੋ ਕੇ ਵੀ ਮੇਰੇ ਨਾਮ ਤੋਂ ਇਨਕਾਰ ਕਰਦੇ ਆ, ਫੇਰ ਕੀ ਬਣੂਗਾ? ਅੱਜ ਅਸੀਂ ਇਹ ਸੋਚਦੇ ਵੀ ਜੇ ਕਿਸੇ ਨੂੰ ਪਤਾ ਲੱਗ ਗਿਆ ਅਸੀਂ ਖੁਦਾ ਨੂੰ ਮੰਨਦੇ, ਉਹ ਸਾਨੂੰ ਮਾਰ ਨਾ ਦੇਣ, ਪਰ ਲੋਕਾਂ ਤੋਂ ਤਾਂ ਅਸੀਂ ਇੱਕ ਪਲ ਲਈ ਬਚ ਜਾਂਗੇ, ਫਿਰ ਯਹੋਵਾ ਤੋਂ ਨਹੀਂ ਬਚਾਂਗੇ। ਯਹੋਵਾ ਕਹਿੰਦਾ ਕੀ ਅਜਿਹੀ ਕੌਮ ਤੋਂ ਮੇਰੀ ਜਾਨ ਬਦਲਾ ਨਾ ਲਵੇਗੀ? ਕਹਿੰਦਾ ਤੁਹਾਨੂੰ ਲੱਗਦਾ ਵੀ ਮੈਂ ਉਹਨਾਂ ਤੋਂ ਬਦਲਾ ਲਊਂਗਾ ਹੀ ਨਹੀਂ, ਉਹ ਲੋਕਾਂ ਤੋਂ ਜਿਹੜੇ ਮੇਰਾ ਨਾਮ ਮੰਨਣ ਤੋਂ, ਮੈਨੂੰ ਕਬੂਲਣ ਤੋਂ ਇਨਕਾਰ ਕਰ ਰਹੇ ਆ? ਕਹਿੰਦਾ ਤੁਹਾਨੂੰ ਲੱਗਦਾ ਵੀ ਮੈਂ ਐਸੀ ਕੌਮ ਤੋਂ ਬਦਲਾ ਲਊਂਗਾ ਹੀ ਨਹੀਂ? ਮੈਂ ਕਹਿੰਦਾ ਉਹਨਾਂ ਦੀ ਜਾਨ ਨੂੰ ਐਦਾਂ ਹੀ ਛੱਡ ਦੂੰਗਾ ਜਿਹੜੇ ਮੈਨੂੰ ਛੱਡ ਦਿੰਦੇ ਚਾਰ ਪੈਸਿਆਂ ਦੇ ਲਈ, ਜਿਹੜੇ ਮੈਨੂੰ ਛੱਡ ਦਿੰਦੇ ਚਾਰ ਦਿਨਾਂ ਦੀ ਜ਼ਿੰਦਗੀ ਦੇ ਲਈ, ਜਿਹੜੇ ਮੇਰਾ ਨਾਮ ਮੰਨਣ ਤੋਂ ਸ਼ਰਮ ਮਹਿਸੂਸ ਕਰਦੇ ਆ। ਅਗਰ ਸਾਡੇ ਰਿਸ਼ਤੇਦਾਰ ਸਾਨੂੰ ਚਾਰ ਲੋਕਾਂ 'ਚ ਕਹਿ ਦੇਣ ਬਈ ਮੈਂ ਇਹਨੂੰ ਨਹੀਂ ਜਾਣਦਾ, ਉਹ ਸਾਡੀ ਗਰੀਬੀ ਤੋਂ, ਸਾਡੇ ਰੰਗ ਤੋਂ, ਸਾਡੇ ਲਾਈਫ ਸਟਾਈਲ ਤੋਂ ਸ਼ਰਮਿੰਦਗੀ ਮੰਨ ਜਾਣ, ਕਹਿ ਦੇਣ ਵੀ ਇਹ ਤਾਂ ਸਾਡਾ ਰਿਸ਼ਤੇਦਾਰ ਹੈ ਹੀ ਨਹੀਂ, ਤਾਂ ਸਾਡੀ ਕਿੱਦਾਂ ਦਿਲ ਔਖਾ ਹੁੰਦਾ, ਕਿੱਡੀ ਜਾਨ ਔਖੀ ਹੁੰਦੀ ਵੀ ਸਾਡੇ ਆਪਣਿਆਂ ਨੇ ਸਾਨੂੰ ਚਾਰ ਪੈਸਿਆਂ ਦੇ ਲਈ ਛੱਡਤਾ, ਕਿਉਂਕਿ ਅਸੀਂ ਗਰੀਬ ਸੀ ਇਸ ਲਈ ਇਹਨਾਂ ਨੇ ਇਸ ਗੱਲ ਤੋਂ ਇਨਕਾਰ ਕਰਤਾ ਵੀ ਅਸੀਂ ਇਹਨਾਂ ਨੂੰ ਜਾਣਦੇ ਨਹੀਂ, ਤਾਂ ਕਿੰਨਾ ਦਿਲ ਦੁਖਦਾ। ਐਂ ਹੀ ਯਹੋਵਾ ਦਾ ਦਿਲ ਦੁਖਦਾ ਹੈ ਜਦੋਂ ਅਸੀਂ ਕੁਛ ਕੁ ਚੀਜ਼ਾਂ ਦੇ ਲਈ, ਕੁਛ ਕੁ ਪੈਸਿਆਂ ਦੇ ਲਈ, ਕੁਛ ਕੁ ਕਿਸੇ ਲੋਕਾਂ ਦੇ ਡਰ ਦੇ ਲਈ ਯਹੋਵਾ ਦੇ ਨਾਮ ਤੋਂ ਇਨਕਾਰ ਕਰ ਦਿੰਦੇ ਹਾਂ। ਫਿਰ ਅੱਗੇ ਕਹਿੰਦਾ ਸੈਨਾ ਦਾ ਯਹੋਵਾ ਇਸ ਤਰ੍ਹਾਂ ਆਖਦਾ ਆ ਕਿ ਮੈਂ ਉਹਨਾਂ ਨੂੰ ਤਾਵਾਂਗਾ। ਤਾਵਾਂਗਾ ਭਾਵ ਕੀ ਹੁੰਦਾ? ਜਿੱਦਾਂ ਲੋਹਾ ਹੋ ਗਿਆ ਜਾਂ ਸੋਨਾ ਹੋ ਗਿਆ, ਉਹਨੂੰ ਭੱਠੀ ਵਿੱਚ ਪਾ ਕੇ ਤਾਇਆ ਜਾਂਦਾ। ਤਾਉਣ ਦਾ ਭਾਵ ਪੂਰਾ ਲਾਲ ਕਰਕੇ ਫਿਰ ਉਹਨੂੰ ਪਿਘਲਾ ਲਿਆ ਜਾਂਦਾ ਲਿਕੁਇਡ ਫਾਰਮ 'ਚ। ਸਾਡੀ ਜਾਨ ਨੂੰ ਅਗਰ ਅੱਗ 'ਚ ਰੱਖ ਕੇ ਪਿਘਲਾਇਆ ਜਾਵੇ ਤਾਂ ਸਾਡੀਆਂ ਹੱਡੀਆਂ ਵੀ ਅੱਧੀਆਂ ਕੁ ਸੜ ਜਾਣਗੀਆਂ, ਕੁਛ ਕੁ ਚੀਜ਼ਾਂ ਹੀ ਬਚਣਗੀਆਂ, ਕਿਉਂਕਿ ਅਸੀਂ ਇੰਨੇ ਬੇਕਾਰ ਮਟੀਰੀਅਲ ਆ। ਇਹ ਤਾਂ ਨਹੀਂ ਹੈਗਾ ਵੀ ਖੁਦਾ ਨੇ ਸਾਡੇ ਸਰੀਰ ਨੂੰ ਬੇਕਾਰ ਬਣਾਇਆ, ਪਰ ਅਸੀਂ ਇੰਨਾ ਤਪ ਸਹਿਣ ਵਾਲੇ ਹੈ ਨਹੀਂ। ਲੋਹਾ, ਸੋਨਾ ਉਹਨੂੰ ਪਿਘਲਾ ਵੀ ਦਿੱਤਾ ਜਾਵੇ ਨਾ, ਉਹ ਫਿਰ ਉਸ ਤੋਂ ਵੀ ਸੋਹਣੀ ਸ਼ੇਪ ਲੈ ਲੈਂਦਾ, ਪਰ ਇੱਕ ਮਨੁੱਖ ਨੂੰ ਅਗਰ ਪਿਘਲਾ ਦਿੱਤਾ ਜਾਵੇ ਤਾਂ ਉਹਦੇ ਵਿੱਚ ਸੁਆਹ ਤੇ ਹੱਡੀਆਂ ਤੇ ਕੁਛ ਕੁ ਹੱਡੀਆਂ ਤੋਂ ਬਿਨਾਂ ਕੁਛ ਨਹੀਂ ਬਚਦਾ। ਤਾਂ ਪਰ ਖੁਦਾ ਹੁਣ ਸਾਨੂੰ ਅੱਗ ਦੀ ਭੱਠੀ 'ਚ ਤਾਂ ਨਹੀਂ ਤਾਊਗਾ, ਕਿਉਂਕਿ ਅੱਗ ਦੀ ਭੱਠੀ ਸਾਡੇ ਲਈ ਪਰਖ ਨਹੀਂ ਆ, ਉਹ ਤਾਂ ਸਜ਼ਾ। ਖੁਦਾ ਦਾ ਵਚਨ ਦੱਸਦਾ ਅੱਗ ਦੀ ਭੱਠੀ ਵਿਸ਼ਵਾਸੀਆਂ ਜਾਂ ਅਵਿਸ਼ਵਾਸੀਆਂ, ਧਰਮੀਆਂ ਜਾਂ ਅਧਰਮੀਆਂ ਦੇ ਲਈ ਸਜ਼ਾ ਆ। ਧਰਮੀਆਂ ਦੇ ਲਈ ਵੀ ਸਜ਼ਾ, ਕਿਉਂਕਿ ਉਹ ਆਪਣੇ ਆਪ ਨੂੰ ਕਹਿੰਦੇ ਖੁਦਾ ਮੰਨਦਾ ਕਿ ਨਹੀਂ ਮੰਨਦਾ। ਵਿਸ਼ਵਾਸੀਆਂ ਲਈ ਵੀ ਸਜ਼ਾ, ਕਿਉਂਕਿ ਉਹ ਤਾਂ ਆਪਣੇ ਆਪ ਨੂੰ ਕਹਿੰਦੇ ਖੁਦਾ ਦੇ ਲਈ ਹੈ ਕਿ ਨਹੀਂ ਉਹ। ਪਰ ਸਾਡੇ ਲਈ ਸਜ਼ਾ ਕੀ ਆ? ਸਾਡੇ ਲਈ ਸਜ਼ਾ ਹੈ ਅੱਗ ਦੀ ਭੱਠੀ ਤੇ ਗੰਧਕ ਦੀ ਝੀਲ। ਹੁਣ ਉਹ ਤਾਂ ਸਜ਼ਾ ਆ। ਤਾਉਣ ਦਾ ਭਾਵ ਉਹ ਅੱਗ ਨਹੀਂ ਹੈ ਜਿਹੜੀ ਐਕਚੁਅਲੀ ਅੱਗ ਆ, ਆਫੀਸ਼ੀਅਲ ਅੱਗ ਜਿਹਨੂੰ ਅਸੀਂ ਕਹਿ ਦਿੰਦੇ, ਪਰ ਤਾਉਣ ਦਾ ਭਾਵ ਆ ਵੀ ਉਹ ਸਾਨੂੰ ਵੇਖੂਗਾ ਵੀ ਕਿੰਨੇ ਕੁ ਚਿਹਰੇ ਮੇਰੇ ਨਾਮ ਤੋਂ ਦੂਰ ਹੁੰਦੇ। ਸਾਡੇ ਟੈਸਟ ਲਊਗਾ, ਜਿੱਦਾਂ ਮੈਡਮਾਂ ਪਹਿਲਾਂ ਕਲਾਸ 'ਚ ਟੈਸਟ ਲੈਂਦੀਆਂ, ਵੀਕਲੀ ਟੈਸਟ ਲੈਂਦੀਆਂ, ਫਿਰ ਮੰਥਲੀ ਟੈਸਟ ਲੈਂਦੀਆਂ, ਫਿਰ ਸਿਕਸ ਮੰਥ ਬਾਅਦ।
ਫਿਰ ਅਸੀਂ ਦੇਖਦੇ ਹਾਂ ਸਾਲ ਬਾਅਦ ਸਾਡੇ ਟੈਸਟ ਹੁੰਦੇ ਨੇ, ਪ੍ਰੀ ਬੋਰਡ ਕੁਛ ਕਹਿ ਦਿੰਦੇ, ਕੁਛ ਬੋਰਡ ਕਹਿ ਦਿੰਦੇ, ਅਲੱਗ-ਅਲੱਗ ਤਰ੍ਹਾਂ ਦੇ ਐਗਜ਼ਾਮ ਦੇ ਨਾਲ ਸਰਪ੍ਰਾਈਜ਼ ਐਗਜ਼ਾਮ ਵੀ ਹੁੰਦੇ ਸਾਡੇ, ਸਰਪ੍ਰਾਈਜ਼ ਟੈਸਟ। ਸੋ ਇਹ ਸਭ ਚੀਜ਼ਾਂ ਸਾਡੇ ਲਈ ਹੁੰਦੀਆਂ ਕਿਉਂਕਿ ਖੁਦਾ ਉੱਥੋਂ ਸਾਨੂੰ ਟੀਚਰ ਪਰਖਦੇ ਆ ਵੀ ਮੈਂ ਜੋ ਜੋ ਸਿਖਾਇਆ ਇਹਨੂੰ ਆਉਂਦਾ ਕਿ ਨਹੀਂ ਆਉਂਦਾ। ਤਾਂ ਮੈਂ ਕਹਾਂਗਾ ਯਹੋਵਾ ਦਾ ਵਚਨ ਵੀ ਸਾਨੂੰ ਤਾਉਂਦਾ ਆ, ਯਹੋਵਾ ਵੀ ਸਾਨੂੰ ਤਾਉਂਦਾ ਆ, ਉਹ ਵੀ ਸਾਨੂੰ ਪਰਖਦਾ ਆ, ਉਹ ਵੀ ਦੇਖਦਾ ਆ ਵੀ ਮੇਰੀ ਪ੍ਰਜਾ ਮੇਰੇ ਮੂਹਰੇ ਕਿੰਨੀ ਕੁ ਵਫਾਦਾਰ ਆ। ਸੋ ਇੱਥੇ ਪਹਿਲਾਂ ਤਾਂ ਜਿਹੜੇ ਧੋਖੇਧੜੀ ਵਾਲੇ ਨੇ ਪਰਮੇਸ਼ਰ ਦੇ ਨਾਮ ਦਾ ਇਨਕਾਰ ਕਰਦੇ, ਖੁਦਾ ਉਹਨਾਂ ਨੂੰ ਵੇਖ ਲਊਗਾ। ਕਹਿੰਦਾ ਕਿ ਕੋਈ ਨਹੀਂ, ਮੈਂ ਤੈਨੂੰ ਵੇਖ ਲੈਣਾ। ਖੁਦਾ ਉਹਨਾਂ ਨੂੰ ਚੰਗੀ ਤਰ੍ਹਾਂ ਵੇਖੂਗਾ। ਦੂਸਰੇ ਨੰਬਰ ਤੇ ਖੁਦਾ ਧਰਮੀਆਂ ਨੂੰ, ਜਿਹੜੇ ਆਪਣੇ ਆਪ ਨੂੰ ਧਰਮੀ ਕਹਿੰਦੇ ਆ ਨਾ, ਜਿਵੇਂ ਮੈਂ ਕਿਹਾ ਕਿ ਧਰਮੀਆਂ ਲਈ ਵੀ ਗੰਧਕ ਦੀ ਸਜ਼ਾ, ਕਿਉਂਕਿ ਉਹ ਆਪਣੇ ਆਪ ਨੂੰ ਧਰਮੀ ਕਹਿੰਦਾ, ਯਹੋਵਾ ਨਹੀਂ ਕਹਿੰਦਾ। ਫਿਰ ਯਹੋਵਾ ਪਰਖੂਗਾ ਵੀ ਜਿੰਨਾ ਕਿ ਇਹ ਕਹਿੰਦੇ ਓਨੇ ਜੋਗੇ ਹੈਗੇ ਆ ਕਿ ਨਹੀਂ ਹੈਗੇ। ਫਿਰ ਅੱਗੇ ਅੱਠ ਨੰਬਰ ਆਇਤ ਤੁਹਾਨੂੰ ਦੱਸਦੀ ਕਿ ਉਹ ਆਪਣੀ ਜੀਭ ਮਾਰ ਸੁੱਟਣ ਵਾਲਾ ਤੀਰ ਬਣਾਉਂਦੇ ਆ ਤੇ ਧੋਖੇ ਦੀਆਂ ਗੱਲਾਂ ਕਰਦੇ। ਧਰਤੀ ਦੇ ਲੋਕ ਕੀ ਕਰਦੇ ਆ? ਧੋਖੇ ਦੀਆਂ ਗੱਲਾਂ ਕਰਦੇ ਆ, ਝੂਠੀਆਂ ਗੱਲਾਂ ਕਰਦੇ, ਫੜੀਆਂ ਮਾਰਦੇ ਵੱਡੀਆਂ ਵੱਡੀਆਂ, ਵੈਰ, ਕ੍ਰੋਧ, ਹੰਕਾਰ ਅਤੇ ਉਹ ਸਾਰੇ ਫਲ ਉਹਨਾਂ ਦੇ ਵਿੱਚ ਆ ਜਿਹੜੇ ਲੂਸੀਫਰ 'ਚ ਸੀ। ਤੇ ਜੇ ਲੂਸੀਫਰ ਸਿੱਟਿਆ ਗਿਆ ਤਾਂ ਉਹ ਵੀ ਲੋਕ ਸਿੱਟੇ ਜਾਣਗੇ। ਲੂਸੀਫਰ ਲਈ ਸਦਾ ਦੀ ਮੌਤ ਆ ਤਾਂ ਉਹਨਾਂ ਲਈ ਵੀ ਸਦਾ ਦੀ ਮੌਤ ਆ ਜਿਹੜੇ ਝੂਠੀ ਜ਼ੁਬਾਨ, ਝੂਠੀਆਂ ਗੱਲਾਂ, ਧੋਖੇਧੜੀ ਦੇ ਕੰਮ ਕਰਦੇ ਆ। ਕਹਿੰਦਾ ਹਰੇਕ ਆਪਣੇ ਮੂੰਹ ਤੋਂ ਆਪਣੇ ਗੁਆਂਢੀ ਨੂੰ ਸ਼ਾਂਤੀ ਆਖਦਾ ਆ, ਪਰ ਦਿਲ ਤੋਂ ਉਹਦੇ ਮਨ ਦੇ ਵਿੱਚ ਜੈਲਸੀ ਹੁੰਦੀ ਆ। ਇਹ ਤਾਂ ਬੜੀ ਆਮ, ਮੈਂ ਕਹਾਂਗੀ ਹਰ ਇੱਕ ਬੰਦਾ, ਪਾਪਾ ਕਹਿੰਦੇ ਨੇ ਕਿ ਇੱਕ ਛੱਡ ਕੇ ਦੂਜਾ, ਪਰ ਹਰ ਇੱਕ ਬੰਦੇ ਦੇ ਦਿਲ 'ਚ ਐਂ ਹੀ ਆ। ਉੱਤੋਂ ਉੱਤੋਂ ਉਹਦੇ ਨਾਲ ਬਹੁਤ ਮਿੱਠੇ ਪਿਆਰੇ ਕੂਲੇ ਕਰਾਰੇ ਬਣਨਗੇ, ਪਰ ਜਦੋਂ ਉਹ ਤੋਂ ਪਾਸੇ ਹੋ ਜਾਂਦੇ, ਉਹਦੀਆਂ ਚੁਗਲੀਆਂ, ਉਹਦੀਆਂ ਬੁਰਾਈਆਂ, ਉਹਦੇ ਬਾਰੇ ਪਾਪ, ਉਹਦੇ ਬਾਰੇ ਛਲ, ਉਹਦੇ ਬਾਰੇ ਫਰੇਬ ਦੀਆਂ ਗੱਲਾਂ ਕਰਦੇ ਆ, ਉਹਦੇ ਬਾਰੇ ਕੁੜਾਉਂਦੇ ਆ, ਉਹਦੇ ਬਾਰੇ ਗਲਤ ਨੌਲੇਜ ਨੂੰ ਰਿਲੀਜ਼ ਕਰਦੇ ਆ, ਉਹਦੇ ਬਾਰੇ ਦੁਨੀਆ ਦੇ ਵਿੱਚ ਜਾ ਕੇ ਕਹਿਣਗੇ ਉਹ ਕੋਈ ਬੰਦਾ ਆ, ਉਹ ਤਾਂ ਮੂੰਹ ਮੱਥੇ ਲੱਗਣ ਵਾਲਾ ਨਹੀਂ ਹੈਗਾ। ਸੋ ਖੁਦਾ ਕਹਿੰਦਾ ਉਹ ਲੋਕ ਜਿਨ੍ਹਾਂ ਦੇ ਦਿਲ ਵਿੱਚ ਸਾੜ ਆ, ਕਹਿੰਦਾ ਪਰ ਆਪਣੇ ਦਿਲ ਵਿੱਚ ਉਹਦੇ ਲਈ ਉਹਦੇ ਉਹਦੇ ਦਿਲ ਵਿੱਚ ਉਸ ਦੀ ਤਾੜ ਵਿੱਚ ਲੱਗਿਆ ਰਹਿੰਦਾ। ਤਾੜ ਮਤਲਬ ਉਹਨੂੰ ਨਾਸ਼ ਕਰਨ 'ਚ ਉਹਦੇ ਉਹਦੇ ਵਿਰੁੱਧ ਖੜ੍ਹਾ ਹੁੰਦਾ, ਉਹਦੇ ਨਾਲ ਕੰਪੀਟੀਸ਼ਨ ਕਰਦਾ, ਉਹਨੂੰ ਨੀਚਾ ਗਿਰਾਉਣਾ ਚਾਹੁੰਦਾ, ਉਹਦੇ ਨਾਲ ਉੱਚਾ ਉੱਠਣ ਦੇ ਲਈ। ਸੋ ਖੁਦਾ ਕਹਿੰਦਾ ਤੁਹਾਡੇ ਮਨ, ਤੁਹਾਡੀਆਂ ਜ਼ੁਬਾਨਾਂ ਛਲ, ਝੂਠ ਅਤੇ ਚੁਗਲੀ ਦੇ ਨਾਲ, ਵੈਰ ਦੇ ਨਾਲ, ਈਰਖਾਬਾਜ਼ੀ ਨਾਲ, ਹੰਕਾਰਾਂ ਦੇ ਨਾਲ, ਘਮੰਡ ਦੇ ਨਾਲ ਤੁਹਾਡੀਆਂ ਜ਼ਿੰਦਗੀਆਂ ਲੱਥੋ ਲੱਥ ਹੋ ਗਈਆਂ ਨੇ। ਕਹਿੰਦਾ ਕੀ ਇਸ ਗੱਲ ਦੇ ਕਾਰਨ ਮੈਂ ਉਹਨਾਂ ਦੀ ਖਬਰ ਨਾ ਲਵਾਂਗਾ? ਦਿਨ ਪ੍ਰਤੀ ਦਿਨ ਉਹ ਪਾਪ 'ਚ ਹੀ ਜਾਂਦੇ ਜਾ ਰਹੇ ਆ, ਛਲ 'ਚ ਹੀ ਜਾਂਦੇ ਜਾ ਰਹੇ ਆ, ਵਿਰੋਧ ਉਹਨਾਂ ਦਾ ਵੱਧਦਾ ਜਾ ਰਿਹਾ, ਤਾਂ ਕੀ ਯਹੋਵਾ ਉਹਨਾਂ ਤੋਂ ਬਦਲਾ ਨਹੀਂ ਲਵੇਗਾ? ਇੱਕ ਬੱਚਾ ਆ, ਮਾਂ ਨੇ ਅੱਛੇ ਤਰੀਕੇ ਨਾਲ ਸੋਹਣੇ ਕੱਪੜੇ ਪਾ ਕੇ ਘੱਲਿਆ, ਜੋ ਇੱਕ ਵਾਰੀ ਮਿੱਟੀ 'ਚ ਡਿੱਗ ਜਾਵੇ ਨਾ, ਉਹਨੂੰ ਝਾੜ ਲੈਂਦੀ ਹੈ, ਚੱਲ ਕੋਈ ਨਹੀਂ। ਜੇ ਥੋੜ੍ਹੀ ਕੁ ਦੇਰ ਮਿੱਟੀ 'ਚ ਬਹਿ ਕੇ ਖੇਡ ਵੀ ਲਵੇ ਤਾਂ ਵੀ ਉਹਦੇ ਕੱਪੜੇ ਥੋੜ੍ਹੇ ਬਹੁਤ ਝਾੜ ਲੈਂਦੇ ਆ। ਪਰ ਜੇ ਕਿਤੇ ਉਹ ਚਿੱਕੜ 'ਚ ਡਿੱਗ ਜਾਵੇ, ਫਿਰ ਨਾਲੇ ਤਾਂ ਉਹਦੇ ਚਪੇੜਾਂ ਪੈਂਦੀਆਂ ਅਤੇ ਫਿਰ ਉਹਨੂੰ ਬਾਅਦ 'ਚ ਧੋਂਦੀ ਆ ਮਾਂ।
ਤੇ ਉਸੇ ਤਰ੍ਹਾਂ ਯਹੋਵਾ ਆ, ਅਗਰ ਅਸੀਂ ਇੱਕ ਦੋ ਵਾਰ ਗਲਤੀਆਂ ਕਰਦੇ ਉਹ ਸਾਨੂੰ ਝਾੜ ਸਵਾਰ ਲੈਂਦਾ, ਇੱਕ ਦੋ ਵਾਰ ਸਾਨੂੰ ਦਾਗ ਲੱਗਦੇ ਖੁਦਾ ਫਿਰ ਧੋ ਲੈਂਦਾ। ਪਰ ਜਦ ਅਸੀਂ ਜਾਣ ਬੁੱਝ ਕੇ ਉਹ ਚਿੱਕੜ 'ਚ ਡਿੱਗ ਡਿੱਗ ਕੇ ਡਿੱਗ ਡਿੱਗ ਕੇ ਆਪਣੇ ਆਪ ਨੂੰ ਸਵਾਰਦੇ ਨਹੀਂ, ਪਰ ਗਾਲੀ ਜਾਂਦੇ ਗਾਲੀ ਜਾਂਦੇ, ਜਾਣ ਬੁੱਝ ਕੇ ਆਪਣੀ ਜ਼ਿੰਦਗੀ ਨੂੰ ਉਸ ਨਰਕ, ਉਸ ਪਾਪ ਵੱਲ ਲੈ ਕੇ ਜਾਈ ਜਾਂਦੇ, ਖਰਾਬ ਹੀ ਕਰੀ ਜਾਂਦੇ ਹਾਂ, ਤੇ ਫਿਰ ਯਹੋਵਾ ਚੰਗੀ ਤਰ੍ਹਾਂ ਸਾਡੀ ਖਬਰ ਲੈਂਦਾ ਹੈ। ਜਿੱਦਾਂ ਸਾਡੀ ਮਾਂ ਖਬਰ ਲੈਂਦੀ ਹੁੰਦੀ ਸੀ ਨਾ ਕਿ ਅਸੀਂ ਜਾਣ ਬੁੱਝ ਕੇ ਚਿੱਕੜ 'ਚ ਲਿਬੜ ਕੇ ਆਈਏ, ਤੇ ਫਿਰ ਚੰਗੀ ਤਰ੍ਹਾਂ ਖਬਰ ਲੈਂਦੀ ਸੀ, ਨਾਲੇ ਕੰਨ ਸੇਕੇ ਜਾਂਦੇ ਸੀ, ਨਾਲੇ ਢੂਈਆਂ ਸੇਕੀਆਂ ਜਾਂਦੀਆਂ ਸੀ। ਉਸੇ ਤਰ੍ਹਾਂ ਯਹੋਵਾ ਫਿਰ ਸਾਡੀ ਪੂਰੀ ਬਾਡੀ ਨੂੰ ਚੰਗੀ ਤਰ੍ਹਾਂ ਅੱਗ 'ਚ ਸੱਟ ਕੇ ਸੇਕਾ ਲਵਾਊਗਾ, ਕਿਉਂਕਿ ਮਾਂ ਦਾ ਸੇਕ ਤਾਂ ਕੁਛ ਕੁ ਸੈਕਿੰਡ ਦਾ ਹੁੰਦਾ ਸੀ, ਪਰ ਬਾਪ ਦਾ ਸੇਕ ਅਸੀਂ ਸਾਰੇ ਜਾਣਦੇ ਹਾਂ। ਸਾਡੇ ਬਾਪ ਪਤਾ ਕਿਹੋ ਜਿਹੇ ਸੀ? ਹਰੇਕ ਘਰ ਦਾ ਬਾਪ, ਮੈਂ ਕਹਿੰਦੀ ਅਗਰ ਮੇਰਾ ਬਾਪ ਐਸਾ ਸੀ ਨਾ ਤਾਂ ਹਰੇਕ ਘਰ ਦਾ ਬਾਪ ਐਸਾ ਹੀ ਹੋਊਗਾ। ਉਹਨੇ ਕਦੇ ਆਪਦੇ ਜਵਾਕਾਂ ਨੂੰ ਝਿੜਕਿਆ ਨਹੀਂ ਹੋਣਾ, ਕਦੇ ਮਾਰਿਆ ਨਹੀਂ ਹੋਣਾ, ਪਰ ਜਦ ਕਦੇ ਉਹਦੀ ਝਿੜਕ ਤਾਂ ਕੀ, ਉਹਦੇ ਘਰੇ ਪੈਰ ਹੀ ਪੈ ਜਾਣ, ਇੱਥੋਂ ਹੀ ਬੰਦੇ ਕੰਬ ਜਾਂਦੇ ਸੀ ਬੱਚੇ ਵੀ ਹੁਣ ਡੈਡੀ ਆ ਗਿਆ, ਹੁਣ ਸ਼ਾਂਤ ਹੋ ਕੇ ਬਹਿ ਜਾਓ, ਕਵੇ ਭਾਵੇਂ ਉਹ ਕੁਛ ਵੀ ਨਾ। ਪਰ ਜਿਸ ਦਿਨ ਉਹਨੇ ਹਲਕਾ ਜਿਹਾ ਦਬਕਾ ਵੀ ਮਾਰਨਾ ਤਾਂ ਸੱਚੀ ਗੱਲ ਆ, ਉਦੋਂ ਮੂਤ ਨਿਕਲਣ ਵਾਲਾ ਹੋ ਜਾਂਦਾ ਸੀਗਾ ਵੀ ਬਾਪੂ ਦੀ ਝਿੜਕ ਤਾਂ ਬੜੀ ਭੈੜੀ ਲੱਗਦੀ ਸੀ, ਇੱਦਾਂ ਲੱਗਦਾ ਸੀ ਵਾਕਈ ਕੰਮ ਹੁਣ ਤਾਂ ਖਰਾਬ ਹੀ ਆ ਭਈ, ਹੁਣ ਕਾਸੇ ਜੋਗੇ ਨਹੀਂ ਰਹੇ ਅਸੀਂ, ਕਿਉਂ ਜੀ ਡੈਡੀ ਆ ਗਿਆ ਸਾਡਾ। ਤਾਂ ਮੈਂ ਕਹਾਂਗੀ ਯਹੋਵਾ ਦੀ ਝਿੜਕ ਵੀ ਨਹੀਂ ਸਾਥੋਂ ਝੱਲੀ ਜਾਣੀ। ਅੱਜ ਤੱਕ ਉਹਨੇ ਸਾਨੂੰ ਸਮਝਾਇਆ ਤੇ ਸਿਖਾਇਆ ਹੀ ਆ, ਪਰ ਜਿੱਦੇ ਉਹ ਸਾਥੋਂ ਲੈਣ ਆ ਗਿਆ ਨਾ, ਜਿੱਦਾਂ ਕਹਿੰਦਾ ਕਿ ਕੋਈ ਨਹੀਂ ਮੈਂ ਵੀ ਤੈਨੂੰ ਹੁਣ ਵੇਖ ਲੂੰਗਾ, ਮੈਂ ਕਹਿੰਦੀ ਜਿੱਦਾਂ ਯਹੋਵਾ ਵੇਖਣ ਤੇ ਆ ਗਿਆ ਨਾ, ਉਹਦੇ ਸਾਨੂੰ ਆਸੇ-ਪਾਸੇ ਕੁਛ ਨਹੀਂ ਦਿਸਣਾ, ਫਿਰ ਅਸੀਂ ਕੁਛ ਵੇਖਣ ਜੋਗੇ ਨਹੀਂ ਰਹਿਣਾ ਗਾ। ਇਸੇ ਕਰਕੇ ਯਹੋਵਾ ਦੇ ਕ੍ਰੋਧ ਤੋਂ ਬਚੋ। ਦੇਖੋ ਉਹਦਾ ਕ੍ਰੋਧ ਕਿੰਨਾ ਕਹਿਰ ਬਣ ਕੇ ਟੁੱਟਿਆ, ਕਿਹਦੇ ਕਿਹਦੇ ਤੇ ਟੁੱਟਿਆ, ਮੈਂ ਤੁਹਾਨੂੰ ਥੋੜ੍ਹਾ ਬਹੁਤ ਰਿਮਾਇੰਡ ਕਰਾਉਣੀ ਆ। ਸਭ ਤੋਂ ਜ਼ਿਆਦਾ ਵੱਡਾ ਕਹਿਰ ਸੀ ਜਿਹੜਾ, ਉਹ ਸੀ ਨੂਹ ਦੇ ਵੇਲੇ। ਹੁਣ ਨੂਹ ਤਾਂ ਬਚ ਗਿਆ, ਨੂਹ ਦਾ ਪਰਿਵਾਰ ਬਚ ਗਿਆ ਕਿਉਂਕਿ ਉਹ ਭਗਤ ਸੀ, ਤੇ ਜਿਹੜੇ ਨਹੀਂ ਸੀ ਉਹਨਾਂ ਦੇ ਉੱਤੇ ਦੇਖੋ ਚਾਲੀ ਦਿਨ ਤੇ ਚਾਲੀ ਰਾਤਾਂ ਇੰਨਾ ਕੁ ਮੀਂਹ ਵਰਿਆ, ਡੁੱਬ ਡੁੱਬ ਕੇ ਤੜਫ ਤੜਫ ਕੇ ਮਰੇ ਉਹ ਲੋਕ। ਫੇਰ ਅੱਗੇ ਜਾਂਦੇ ਹਾਂ ਅਸੀਂ ਲੂਤ ਦੇ ਉਸ ਨਗਰ ਦੇ ਉੱਤੇ। ਲੂਤ ਦੇ ਨਗਰ ਤੇ ਖੁਦਾ ਦਾ ਐਸਾ ਕ੍ਰੋਧ ਆਇਆ ਭਈ ਉਹਨਾਂ ਦੇ ਉਸ ਵੇਲੇ ਅੱਗ ਵਰਾਈ ਗਈ। ਅੱਗ ਤਾਂ ਕੀ ਪਰ ਅੱਗ ਦੇ ਗੋਲੇ, ਔਰ ਪੂਰੇ ਸ਼ਹਿਰ ਦਾ ਕੋਈ ਜਾਨਵਰ ਨਹੀਂ ਬਚਿਆ, ਕੋਈ ਬੰਦਾ ਨਹੀਂ ਬਚਿਆ, ਸਭ ਸੜ ਭੁੱਜ ਗਏ। ਔਰ ਇਹ ਸਭ ਹੋਇਆ ਯਹੋਵਾ ਦੇ ਕ੍ਰੋਧ ਦੇ ਕਰਕੇ। ਫਿਰ ਮਿਸਰ ਦੀ ਗੁਲਾਮੀ ਦੇ ਵੇਲੇ ਮਿਸਰੀਆਂ ਦੇ ਉੱਤੇ ਦਸ ਤਰ੍ਹਾਂ ਦੀਆਂ ਵਬਾਵਾਂ ਤਾਂ ਆਈਆਂ ਹੀ ਆਈਆਂ, ਜਿਹੜੇ ਉਹ ਵੱਖਰੇ ਉਹ 'ਚ ਡੁੱਬੇ ਲਾਲ ਸਮੁੰਦਰ 'ਚ ਉਹ ਵੱਖਰੇ। ਸੋ ਖੁਦਾ ਦਾ ਕ੍ਰੋਧ ਬੜੇ ਕਹਿਰ ਨਾਲ ਆਉਂਦਾ ਔਰ ਉਹਨੂੰ ਝੱਲਣਾ ਸਾਡੇ ਵੱਸ ਦੀ ਗੱਲ ਤਾਂ ਬਿਲਕੁਲ ਨਹੀਂ ਹੈਗੀ। ਇਸ ਕਰਕੇ ਤੌਬਾ ਕਰੋ ਭਈ ਯਹੋਵਾ ਦਾ ਕ੍ਰੋਧ ਸਾਡੇ ਤੇ ਨਾ ਆਵੇ ਤੇ ਅਸੀਂ ਬਚਾ ਲਏ ਜਾਈਏ। ਇਹ ਨਾ ਹੋਵੇ ਵੀ ਅਸੀਂ ਉੱਥੇ ਪਾਣੀ ਪਾਣੀ ਹੁੰਦੇ ਫਿਰੀਏ, ਫੇਰ ਭਾਵੇਂ ਜਿੰਨਾ ਵੀ ਪਾਣੀ ਛੱਡ ਲਈਏ ਅਸੀਂ, ਯਹੋਵਾ ਦੀ ਗੰਧਕ ਦੀ ਅੱਗ ਨਹੀਂ ਸਾਥੋਂ ਬੁਝਣੀ। ਇਸ ਤੋਂ ਭਲਾ ਹੈ ਭਈ ਅਸੀਂ ਤੌਬਾ ਕਰੀਏ ਅਤੇ ਅਸੀਂ ਆਪਣੇ ਪਰਮੇਸ਼ਰ ਦੇ ਨਾਮ ਦੇ ਵਿੱਚ ਸ਼ੁੱਧ, ਪਵਿੱਤਰ ਅਤੇ ਖਰੀ ਚਾਲ ਚੱਲਣ ਵਾਲੇ ਹੋਈਏ। ਤਾਂ ਉਹ ਸਭ ਮਿਲ ਕੇ ਦਿਲ ਤੋਂ ਤੌਬਾ ਕਰਦੇ ਹਾਂ ਜ਼ਿੰਦਗੀ ਭਰ 'ਚ ਹੋਏ ਸਾਰੇ ਗੁਨਾਹਾਂ ਤੋਂ, ਔਰ ਪਰਮੇਸ਼ਰ ਦੀ ਪਾਕ ਔਰ ਪਵਿੱਤਰ ਹਜ਼ੂਰੀ 'ਚ ਸਭ ਮਿਲ ਕੇ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ।
ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਹਾਂ ਮੇਰੇ ਖੁਦਾਵੰਦ ਜੀ। ਤੁਸੀਂ ਮਦਦਗਾਰ ਪਰਮੇਸ਼ਰ ਔਰ ਸੱਚੇ ਸਹਾਇਕ ਹੋ ਖੁਦਾ। ਤੁਸੀਂ ਦਇਆ ਦੇ ਸਾਗਰ ਔਰ ਰਹਿਮ ਕਰਨ ਵਾਲੇ ਪਰਮੇਸ਼ਰ ਹੋ ਮੇਰੇ ਪ੍ਰਭੂ। ਤੁਹਾਡੀ ਕਿਰਪਾ, ਤੁਹਾਡੀ ਦਇਆ ਸਦਾ ਦੀ ਹੈ ਮੇਰੇ ਖੁਦਾ। ਜੋ ਵੀ ਜਨ ਤੁਹਾਡੇ ਨਾਮ ਤੇ ਭਰੋਸਾ ਕਰਦੇ ਆ ਮੇਰੇ ਖੁਦਾਵੰਦ, ਤੁਸੀਂ ਸਭ ਦੀ ਆਵਾਜ਼ ਨੂੰ ਸੁਣਦੇ ਤੇ ਉੱਤਰ ਦੇਣ ਵਾਲੇ ਪਰਮੇਸ਼ਰ ਹੋ ਮੇਰੇ ਖੁਦਾਵੰਦ ਜੀ। ਤੁਸੀਂ ਵਚਨ ਦੇ ਵਿੱਚ ਕਿਹਾ ਕਿ ਜੋ ਕੋਈ ਵੀ ਮੇਰੀ ਸ਼ਰਨ ਆਵੇਗਾ, ਉਹ ਸ਼ਰਮਿੰਦਾ ਨਾ ਹੋਵੇਗਾ, ਪਰ ਸਦਾ ਦਾ ਜੀਵਨ ਪਾਵੇਗਾ। ਅੱਜ ਅਸੀਂ ਸਭ ਤੁਹਾਡੀ ਸ਼ਰਨ ਆਏ ਹਾਂ ਮੇਰੇ ਖੁਦਾ। ਸਾਡੇ ਤੇ ਰਹਿਮ ਕਰੋ, ਆਪਣੀ ਕਿਰਪਾ ਨੂੰ ਦਿਓ ਮੇਰੇ ਖੁਦਾ। ਤੁਹਾਡਾ ਫਤਿਹਮੰਦ ਕਿਰਪਾ ਵਾਲਾ ਹੱਥ ਸਾਡੇ ਸਭ ਦੀਆਂ ਲਾਈਫ ਦੇ ਉੱਤੇ ਠਹਿਰੇ ਮੇਰੇ ਖੁਦਾ। ਅਸੀਂ ਸਭ ਤੁਹਾਡੇ ਨਾਮ ਦੇ ਵਿੱਚ ਨੇਕ ਨਾਮੀ ਨੂੰ ਖੱਟੀਏ ਮੇਰੇ ਖੁਦਾਵੰਦ ਜੀ। ਸਾਡੇ ਉੱਤੇ ਰੂਹ ਪਾਕ ਮਦਦ ਸਹਾਇਤਾ ਅਗਵਾਈ ਕਰੇ ਮੇਰੇ ਖੁਦਾ। ਸਾਡੇ ਜੀਵਨ ਯਿਸੂ ਨਾਮ 'ਚ ਬਲੈਸ ਹੋ ਜਾਣ ਮੇਰੇ ਖੁਦਾਵੰਦ। ਸਾਡੇ ਸ਼ਰੀਰਾਂ ਉੱਤੇ ਤੁਹਾਡੀ ਮਰਜ਼ੀ ਪੂਰੀ ਕੀਤੀ ਜਾਵੇ। ਖਾਸ ਕਰਕੇ ਅਸੀਂ ਸਭ ਤਰ੍ਹਾਂ ਦੇ ਛਲ, ਹਰ ਤਰ੍ਹਾਂ ਦੇ ਪਾਪ, ਹਰ ਤਰ੍ਹਾਂ ਦੀ ਬੁਰਾਈ ਤੋਂ ਛੁਡਾ ਲਏ ਜਾਈਏ, ਬਚਾ ਲਏ ਜਾਈਏ ਮੇਰੇ ਖੁਦਾਵੰਦ ਜੀ। ਸਾਡੀ ਜ਼ਿੰਦਗੀ ਤੁਹਾਡੇ ਪਵਿੱਤਰ ਨਾਮ ਦੇ ਵਸੀਲੇ ਬਲੈਸ ਹੋ ਜਾਵੇ ਮੇਰੇ ਪਿਤਾ ਪਰਮੇਸ਼ਰ। ਅਸੀਂ ਯਹੋਵਾ ਆਪਣੇ ਪਰਮੇਸ਼ਰ ਦੇ ਨਾਮ ਦੇ ਵਿੱਚ ਨੇਕ ਨਾਮੀ ਖੱਟੀਏ ਮੇਰੇ ਖੁਦਾਵੰਦ। ਪਵਿੱਤਰ ਆਤਮਾ ਸਦਾ ਤੋਂ ਲੈ ਕੇ ਸਦਾ ਤੱਕ ਸਾਡੀ ਹਿਫਾਜ਼ਤ ਕਰੇ ਖੁਦਾ। ਅਸੀਂ ਸੱਚੇ ਅਤੇ ਜਿਉਂਦੇ ਪਰਮੇਸ਼ਰ ਦੇ ਨਾਮ ਦੇ ਵਿੱਚ ਬੈਸਟ, ਉੱਤਮ ਅਤੇ ਪਵਿੱਤਰ ਚਾਲ ਚੱਲੀਏ ਖੁਦਾਵੰਦ ਜੀ। ਸਾਡੇ ਰਾਸਤੇ ਯਹੋਵਾ ਸਾਡੇ ਪਰਮੇਸ਼ਰ ਨੂੰ ਪਸੰਦ ਹੋਣ ਮੇਰੇ ਖੁਦਾ, ਤੇ ਸਾਡਾ ਜੀਵਨ ਸੱਚਮੁੱਚ ਪਵਿੱਤਰ ਹੋਵੇ ਮੇਰੇ ਖੁਦਾਵੰਦ ਜੀ। ਹਰ ਇੱਕ ਛਲ, ਹਰ ਇੱਕ ਬਦੀ, ਹਰ ਵਿਰੋਧ, ਹਰ ਕਪਟ, ਹਰ ਇੱਕ ਪਾਪ, ਹਰ ਹਨੇਰੇ ਤੋਂ ਅਸੀਂ ਛੁਡਾਏ ਜਾਈਏ। ਕਿਸੇ ਵੀ ਹਾਲਾਤ ਵਿੱਚ ਅਸੀਂ ਤੁਹਾਡੇ ਨਾਮ ਦਾ ਇਨਕਾਰ ਨਾ ਕਰੀਏ ਮੇਰੇ ਖੁਦਾ, ਪਰ ਅਸੀਂ ਤੁਹਾਡੇ ਨਾਮ ਦਾ ਇਕਰਾਰ ਕਰੀਏ ਮੇਰੇ ਖੁਦਾਵੰਦ ਜੀ। ਅਸੀਂ ਹਮੇਸ਼ਾ ਤੁਹਾਡੇ ਨਾਮ ਨੂੰ ਮੰਨਣ ਅਤੇ ਕਬੂਲਣ ਵਾਲੇ ਹੋਈਏ ਮੇਰੇ ਪਿਤਾ ਪਰਮੇਸ਼ਰ। ਸਭ ਤਰ੍ਹਾਂ ਦਾ ਛਲ, ਸਭ ਤਰ੍ਹਾਂ ਦੀ ਬਦੀ, ਹਰ ਤਰ੍ਹਾਂ ਦੀ ਬੁਰਾਈ, ਹਰ ਤਰ੍ਹਾਂ ਦਾ ਘਮੰਡ, ਹਰ ਬਦੀ ਦੇ ਬੁਰੇ ਸੁਭਾਅ ਤੋਂ ਸਾਨੂੰ ਛੁਡਾਉਣਾ ਮੇਰੇ ਖੁਦਾਵੰਦ। ਤੁਹਾਡਾ ਗ੍ਰੇਸਫੁਲ ਕਿਰਪਾ ਵਾਲਾ ਹੱਥ ਸਾਡੀਆਂ ਜ਼ਿੰਦਗੀਆਂ ਉੱਤੇ ਬੈਸਟ ਤਰੀਕੇ ਨਾਲ ਕੰਮ ਕਰੇ ਮੇਰੇ ਖੁਦਾ, ਔਰ ਅਸੀਂ ਖਰੀ ਚਾਲ ਚੱਲਦੇ ਹੋਏ ਤੁਹਾਡੇ ਨਾਮ ਦੀ ਵਡਿਆਈ ਕਰਦੇ ਜਾਈਏ ਮੇਰੇ ਪਿਤਾ। ਸਾਡੀ ਜ਼ੁਬਾਨ ਹਰ ਤਰ੍ਹਾਂ ਦੇ ਵਲ, ਛਲ, ਧੋਖੇ ਅਤੇ ਤੀਰਾਂ ਜਿਹੇ ਤਿੱਖੇ ਬੋਲਾਂ ਤੋਂ ਬਚਾ ਲਈ ਜਾਵੇ ਖੁਦਾਵੰਦ। ਅਸੀਂ ਆਪਣੇ ਗੁਆਂਢੀ ਦੇ ਲਈ ਦਿਲ ਤੋਂ ਸ਼ਾਂਤੀ ਦੇ ਸ਼ਬਦ ਬੋਲੀਏ, ਸੋਚੀਏ ਖੁਦਾ, ਤੇ ਸ਼ਾਂਤੀ ਦੇ ਸੁਭਾਅ ਨੂੰ ਪਹਿਨ ਲਈਏ ਮੇਰੇ ਖੁਦਾਵੰਦ ਜੀ। ਰੂਹ ਪਾਕ ਸਦੀਪਕ ਕਾਲ ਤੱਕ ਸਾਡੇ ਅੰਗ ਸੰਗ ਹੋਵੇ ਖੁਦਾ, ਔਰ ਸਾਡੇ ਜੀਵਨ ਯਿਸੂ ਨਾਮ 'ਚ ਬਰਕਤ ਵਾਲੇ ਹੋ ਜਾਣ ਮੇਰੇ ਖੁਦਾ। ਸਭ ਪ੍ਰਕਾਰ ਦੀ ਬਦੀ, ਬੁਰਾਈ, ਪਾਪ ਸਾਡੀਆਂ ਜ਼ਿੰਦਗੀਆਂ 'ਚੋਂ ਨਿਕਲੇ ਖੁਦਾਵੰਦ, ਅਤੇ ਪਵਿੱਤਰ ਚਾਲ ਚੱਲਣ ਨੂੰ ਅਸੀਂ ਪਹਿਨ ਲਈਏ ਮੇਰੇ ਖੁਦਾਵੰਦ ਜੀ। ਸਾਡੇ ਦਿਲਾਂ ਦੇ ਵਿੱਚੋਂ ਹਰ ਤਰ੍ਹਾਂ ਦੇ ਫਰੇਬ, ਹਰ ਤਰ੍ਹਾਂ ਦੇ ਪਾਪ ਨੂੰ ਤੁਸੀਂ ਕੱਢਣਾ ਖੁਦਾ, ਔਰ ਪਵਿੱਤਰ ਹੱਥਾਂ 'ਚ ਲੈ ਕੇ ਸਾਨੂੰ ਸੰਭਾਲਣਾ ਮੇਰੇ ਖੁਦਾਵੰਦ। ਸਦੀਪਕ ਕਾਲ ਤੱਕ ਤੁਹਾਡਾ ਪਵਿੱਤਰ ਆਤਮਾ ਸਾਡੀ ਹਿਫਾਜ਼ਤ ਕਰੇ ਖੁਦਾ, ਔਰ ਅਸੀਂ ਹਰ ਛਲ, ਵਲ, ਘਮੰਡ, ਬਦੀ, ਬੁਰਾਈ, ਪਾਪ ਤੋਂ ਛੁਡਾ ਲਏ ਜਾਈਏ। ਪਵਿੱਤਰ ਆਤਮਾ ਸਦੀਪਕ ਕਾਲ ਤੱਕ ਸਾਡੇ ਨਾਲ ਹੋਵੇ, ਸਾਡੀ ਮਦਦ ਕਰੇ, ਸਾਡੀ ਸਹਾਇਤਾ ਕਰੇ ਖੁਦਾਵੰਦ, ਔਰ ਅਸੀਂ ਸੱਚਮੁੱਚ ਯਹੋਵਾ ਆਪਣੇ ਪਰਮੇਸ਼ਰ ਦੇ ਹਰ ਇੱਕ ਪਰਖ ਦੇ ਵਿੱਚ ਖਰੇ ਉਤਰੀਏ।
ਜਦ ਵੀ ਤੂੰ ਸਾਨੂੰ ਪਰਖਿਆ, ਅਸੀਂ ਖਰੇ ਉਤਰੀਏ ਖੁਦਾ। ਜਦ ਵੀ ਅਸੀਂ ਤੁਹਾਡੇ ਭਵਨ, ਤੁਹਾਡੇ ਹਜ਼ੂਰ ਖੜੇ ਕੀਤੇ ਜਾਈਏ, ਸਾਡਾ ਜੀਵਨ, ਸਾਡਾ ਚਾਲ ਚੱਲਣ ਤੁਹਾਨੂੰ ਪਸੰਦ ਆਉਣ ਵਾਲਾ ਹੋਵੇ ਖੁਦਾਵੰਦ। ਸਭ ਪ੍ਰਕਾਰ ਦੀ ਬਦੀ, ਬੁਰਾਈ, ਛਲ, ਪਾਪ, ਘਮੰਡ, ਬੁਰਾਈਆਂ ਅਤੇ ਹਰ ਤਰ੍ਹਾਂ ਦਾ ਫਰੇਬ ਸਾਡੀ ਲਾਈਫ ਚੋਂ ਦੂਰ ਹੋ ਜਾਵੇ ਖੁਦਾਵੰਦ। ਜਿੰਨੇ ਵੀ ਜਨ ਇਸ ਸਮੇਂ ਫਾਸਟਿੰਗ ਦੇ ਵਿੱਚ ਨੇ ਖੁਦਾ, ਅਸੀਂ ਆਪਣੀ ਫਾਸਟਿੰਗ ਨੂੰ ਤੁਹਾਡੇ ਹਜ਼ੂਰ ਸ਼ੁਰੂ ਕਰਨ ਦੇ ਲਈ ਜਾ ਰਹੇ ਹਾਂ ਖੁਦਾ। ਪੂਰਾ ਸਮਾਂ ਸਾਡੀ ਆਵਾਜ਼ ਨੂੰ ਸੁਣਨਾ ਤੇ ਉੱਤਰ ਦੇਣਾ ਖੁਦਾ। ਸਾਡੀ ਪੁਕਾਰ ਪਵਿੱਤਰ ਭਵਨ ਦੇ ਵਿੱਚ ਪਹੁੰਚੇ ਖੁਦਾਵੰਦ। ਸਾਡੀਆਂ ਜ਼ਿੰਦਗੀਆਂ 'ਚ ਤੁਹਾਡੀ ਪਵਿੱਤਰ ਮਰਜ਼ੀ ਪੂਰੀ ਕੀਤੀ ਜਾਵੇ। ਪਵਿੱਤਰ ਆਤਮਾ ਸਦੀਪਕ ਕਾਲ ਤੱਕ ਸਾਡੇ ਅੰਗ ਸੰਗ ਹੋਵੇ ਖੁਦਾ। ਰੂਹ ਪਾਕ ਦੀਆਂ ਵਾੜਾਂ ਸਾਡੇ ਚਾਰੋਂ ਓਰ ਲੱਗਣ ਖੁਦਾ। ਔਰ ਫਾਸਟਿੰਗ ਦੇ ਸਮੇਂ ਅਸੀਂ ਜਿਸ ਵੀ ਵਿਸ਼ੇ ਨੂੰ ਤੁਹਾਡੇ ਹਜ਼ੂਰ ਰੱਖੀਏ, ਹਰ ਪੁਕਾਰ ਤੁਹਾਡੇ ਹਜ਼ੂਰ ਕਬੂਲ ਕੀਤੀ ਜਾਵੇ ਖੁਦਾਵੰਦ। ਪੂਰੇ ਪਰਿਵਾਰਾਂ ਨੂੰ ਤੁਹਾਡੇ ਪਵਿੱਤਰ ਹੱਥਾਂ 'ਚ ਸੌਂਪਦੇ ਮੇਰੇ ਖੁਦਾਵੰਦ ਜੀ। ਦੁਆ ਕਰਦੇ ਉਹਨਾਂ ਸਾਰੇ ਭੈਣਾਂ ਭਾਈਆਂ ਲਈ ਜੋ ਆਪਣੇ ਫਾਸਟਿੰਗ ਦੇ ਦਾਨ ਤੁਹਾਡੇ ਹਜ਼ੂਰ ਭੇਜ ਰਹੇ ਨੇ ਮੇਰੇ ਖੁਦਾਵੰਦ ਜੀ। ਜੋ ਵੀ ਆਪਣੇ ਉੱਤਮ ਬੀਜ ਤੁਹਾਡੇ ਹਜ਼ੂਰ ਬੀਜਣ ਖੁਦਾ, ਇਹਨਾਂ ਦੇ ਘਰਾਂ 'ਚ ਉੱਤਮ ਆਸ਼ੀਸ਼ ਉਤਰੇ ਮੇਰੇ ਖੁਦਾ। ਇਹਨਾਂ ਦੀ ਪੁਕਾਰ ਸੁਰਗ ਦੀਆਂ ਤਖਤਿਆਂ ਤੱਕ ਪਹੁੰਚੇ ਤੇ ਉੱਤਰ ਲੈ ਕੇ ਆਵੇ ਮੇਰੇ ਖੁਦਾਵੰਦ ਜੀ। ਇਹਨਾਂ ਦੇ ਹੱਥ ਦੇ ਕੰਮ ਮੁਬਾਰਕ ਹੋ ਜਾਣ, ਇਹਨਾਂ ਦੇ ਬੀਜ ਵਿਸ਼ਾਲ ਵ੍ਰਿਸ਼ ਬਣਨ ਤੇ ਫਲਵੰਤ ਹੋਣ। ਜਿਨ੍ਹਾਂ ਨੇ ਵੀ ਆਪਣੇ ਜਲ ਤੇਲ ਤੁਹਾਡੇ ਹਜ਼ੂਰ ਰੱਖੇ ਨੇ ਖੁਦਾਵੰਦ, ਇਹਨਾਂ ਦੇ ਜਲ ਤੇਲ ਨੂੰ ਤੁਹਾਡੇ ਪਵਿੱਤਰ ਲਹੂ 'ਚ ਮਸਹ ਕਰਦੇ, ਬਲੈਸ ਕਰਦੇ ਖੁਦਾਵੰਦ ਜੀ। ਅੱਜ ਤੋਂ ਇਹ ਛੁਟਕਾਰਾ ਦੇਣ ਵਾਲਾ ਪਵਿੱਤਰ ਲਹੂ ਹੈ ਖੁਦਾ। ਅੱਜ ਦੇ ਪਾਕ ਲਹੂ ਜਦ ਵੀ ਘਰਾਂ ਦੇ ਚਾਰੋਂ ਓਰ ਛਿੜਕਿਆ ਜਾਵੇ, ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ। ਹਰ ਇੱਕ ਪਰਿਵਾਰਿਕ ਮੈਂਬਰ ਛੁਟਕਾਰਾ ਪਾਵੇ ਖੁਦਾ, ਕਾਰੋਬਾਰ ਬਰਕਤ ਵਾਲੇ ਹੋ ਜਾਣ। ਪੂਰੇ ਪਰਿਵਾਰਾਂ ਉੱਤੇ ਤੁਹਾਡੀ ਆਸ਼ੀਸ਼ ਨੂੰ ਮੰਗਦੇ ਖੁਦਾਵੰਦ ਜੀ, ਪ੍ਰਾਰਥਨਾ ਯੀਸ਼ੂ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।